ਜਹਾਜ਼ ਹਾਦਸੇ ਦੇ ਵਿੱਚ ਪਟਿਆਲਾ ਦੀ ਅੰਜੂ ਸ਼ਰਮਾ ਦੀ ਵੀ ਹੋਈ ਮੌਤ। ਪਟਿਆਲਾ ਦੇ ਪਿੰਡ ਅਲਾਣਾ ਦੀ ਨੂੰਹ ਅਹਿਮਦਾਬਾਦ ਜਹਾਜ਼ ਹਾਦਸੇ ਦੀ ਹੋਈ ਸ਼ਿਕਾਰ। ਅੰਜੂ ਸ਼ਰਮਾ ਲੰਡਨ 'ਚ ਜਾ ਰਹੀ ਸੀ ਆਪਣੀ ਧੀ ਕੋਲ। ਪਟਿਆਲਾ ਜ਼ਿਲ੍ਹੇ ਦੇ ਘਨੌਰ ਵਿਧਾਨ ਸਭਾ ਹਲਕਾ ਦੇ ਪਿੰਡ ਅਲਾਣਾ ਦੀ ਨੂੰਹ ਅੰਜੂ ਸ਼ਰਮਾ, ਜੋ ਕਿ ਲੰਬੇ ਸਮੇਂ ਤੋਂ ਅਹਿਮਦਾਬਾਦ ਦੇ ਵਿੱਚ ਰਹਿ ਰਹੀ ਸੀ ਤੇ ਬਾਕੀ ਦਾ ਪਰਿਵਾਰ ਪਿੰਡ ਅਲਾਣਾ ਦੇ ਵਿੱਚ ਹੀ ਹੈ। ਅੰਜੂ ਸ਼ਰਮਾ ਦਾ ਵਿਆਹ 1990 ਦੇ ਵਿੱਚ ਪੰਜਾਬ ਦੇ ਜ਼ਿਲ੍ਹਾ ਪਟਿਆਲਾ ਦੇ ਪਿੰਡ ਅਲਾਣਾ ਦੇ ਵਿੱਚ ਹੋਇਆ ਸੀ। ਉਹਨਾਂ ਦੀਆਂ ਦੋ ਧੀਆਂ ਹਨ ਤੇ ਦੋਵੇਂ ਧੀਆਂ ਵਿਆਹੀਆਂ ਹੋਈਆਂ ਹਨ। ਤਾਂ ਅੰਜੂ ਸ਼ਰਮਾ ਦੇ ਪਤੀ ਦੀ 4 ਸਾਲ ਪਹਿਲਾਂ ਮੌਤ ਹੋ ਚੁੱਕੀ ਹੈ। ਅੰਜੂ ਸ਼ਰਮਾ ਜੋ ਕਿ ਆਪਣੀ ਧੀ, ਜੋ ਕਿ ਲੰਡਨ ਦੇ ਵਿੱਚ ਰਹਿੰਦੀ ਹੈ, ਉਸ ਨੂੰ ਮਿਲਣ ਦੇ ਲਈ ਜਾ ਰਹੀ ਸੀ। ਜਿਸ ਜਹਾਜ਼ ਦੇ ਵਿੱਚ ਜਾ ਰਹੀ ਸੀ, ਉਹ ਜਹਾਜ਼ ਉਡਾਨ ਭਰਦਿਆਂ ਸਾਰ ਹੀ ਜਿਹੜਾ ਕਿ ਕ੍ਰੈਸ਼ ਹੋ ਜਾਂਦਾ ਹੈ। ਅਹਿਮਦਾਬਾਦ ਜਹਾਜ਼ ਹਾਦਸੇ ਦੇ ਸ਼ਿਕਾਰ ਹੋਈ ਅੰਜੂ ਸ਼ਰਮਾ ਦੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅੰਜੂ ਸ਼ਰਮਾ ਆਪਣੀ ਧੀ ਕੋਲ ਜਾ ਰਹੀ ਸੀ। ਦੋ ਧੀਆਂ ਨੇ, ਜਦਕਿ ਇੱਕ ਧੀ ਗੁਜਰਾਤ ਦੇ ਵਡੋਦਰਾ ਦੇ ਵਿੱਚ ਰਹਿੰਦੀ ਹੈ, ਜਦਕਿ ਦੂਜੀ ਧੀ ਲੰਡਨ ਦੇ ਵਿੱਚ ਆਪਣੇ ਪਰਿਵਾਰ ਸਮੇਤ ਉੱਥੇ ਹੀ ਉਸਦੀ ਰਿਹਾਇਸ਼ ਹੈ, ਜਿਸ ਨੂੰ ਕਿ ਮਿਲਣ ਦੇ ਲਈ ਅੰਜੂ ਸ਼ਰਮਾ ਜਾ ਰਹੀ ਸੀ ਤਾਂ ਉਸ ਦੇ ਨਾਲ ਇਹ ਹਾਦਸਾ ਵਾਪਰਿਆ। ਜਹਾਜ਼ ਹਾਦਸੇ ਦਾ ਸ਼ਿਕਾਰ ਹੋਈ ਅੰਜੂ ਸ਼ਰਮਾ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਕੁਮਾਰ ਸ਼ਰਮਾ ਜੀ।
ਕਿੱਥੇ ਦੇ ਰਹਿਣ ਵਾਲੇ ਹੋ ਸਰ?
ਵੈਸੇ ਅਲਾਣਾ, ਪਿੰਡ ਅਲਾਣਾ ਜੀ।
ਸਰ, ਇੱਕ ਜਿਹੜੀ ਅਹਿਮਦਾਬਾਦ ਦੇ ਵਿੱਚ ਐਕਸੀਡੈਂਟ ਹੋਇਆ, ਜਹਾਜ਼ ਜਿਹੜਾ ਹਾਦਸਾਗ੍ਰਸਤ ਹੋਇਆ, ਉਹਦੇ ਵਿੱਚ ਇੱਕ ਅਲਾਣਾ ਪਿੰਡ ਦੇ ਵੀ ਬੀਬੀ ਜੀ ਦੀ ਡੈਥ ਹੋਈ ਆ। ਉਹਨਾਂ ਬਾਰੇ ਥੋੜੀ ਜਾਣਕਾਰੀ ਦਿਓ, ਕੌਣ ਨੇ ਤੇ ਤੁਹਾਡੇ ਕੀ ਲੱਗਦੇ ਨੇ?
ਉਹ ਸਾਡੇ ਵੱਡੇ ਭਾਬੀ ਜੀ ਸੀ ਅੰਜੂ ਸ਼ਰਮਾ ਜੀ, ਅਤੇ ਬੜੋਦਰਾ ਰਹਿੰਦੇ ਸੀ ਉਹ ਗੁਜਰਾਤ 'ਚ ਜੀ। ਉਹ ਆਪਣੀ ਬੇਟੀ ਨੂੰ ਮਿਲਣ ਵਾਸਤੇ ਲੰਡਨ ਜਾ ਰਹੇ ਸੀ ਅਤੇ ਅਹਿਮਦਾਬਾਦ 'ਚ ਉਹਨਾਂ ਦਾ ਜਹਾਜ਼ ਕ੍ਰੈਸ਼ ਹੋ ਗਿਆ ਅਤੇ ਉਹ ਮ੍ਰਿਤਕ ਪਾਏ ਗਏ।
ਕੀ ਉਮਰ?
ਤੁਹਾਨੂੰ ਕਿਸ ਤਰ੍ਹਾਂ ਪਤਾ ਚੱਲਿਆ?
ਉਮਰ ਹਾਂਜੀ, ਸਾਨੂੰ ਤਾਂ ਉੱਥੇ ਪਹਿਲਾਂ ਤਾਂ ਤੁਹਾਡੇ ਉੱਥੇ ਫੋਨ ਆਇਆ ਸਾਡੇ ਕੋਲ, ਲੰਡਨ ਤੋਂ ਹੀ ਫੋਨ ਆਇਆ, ਕਹਿੰਦੇ ਇਸ ਤਰ੍ਹਾਂ ਕਰਕੇ ਕੁਛ ਗੱਲ ਹੋਈ, ਸਾਨੂੰ ਕਲੀਅਰ ਨਹੀਂ ਹੋਇਆ ਪਹਿਲਾਂ।
55 ਸਾਲ।
ਉਸ ਤੋਂ ਬਾਅਦ ਪਤਾ ਲੱਗਿਆ ਵੀ ਉਹ ਵੀ ਡੈੱਡ ਹੋ ਚੁੱਕੇ ਹੈ ਅਤੇ ਬਸ।
2 ਵਜੇ ਪਤਾ ਲੱਗਾ।
2 ਵਜੇ ਪਤਾ ਲੱਗਿਆ ਸਾਨੂੰ ਬਸ।
ਨਹੀਂ, ਉਹ ਜਿਹੜੇ ਸੀ, ਉਹ ਜਿੱਥੇ ਲੰਡਨ ਜਾਣਾ ਸੀ ਉਹਨਾਂ ਨੇ, ਉੱਥੇ ਉਹਨਾਂ ਕਿਹਦੇ ਕੋਲ ਜਾਣਾ ਸੀਗਾ ਜੀ?
ਬੁੱਢੀ ਕੋਲ ਜਾਣਾ ਜੀ।
ਸਾਡੀ ਭਤੀਜੀ, ਸਾਡੀ।
ਉਹ ਆਪਣੀ ਬੇਟੀ ਕੋਲ ਜਾਣਾ ਸੀ?
ਹਾਂ ਜੀ, ਬੇਟੀ ਵਾਲੀ।
ਹਾਂਜੀ ਹਾਂਜੀ ਹਾਂਜੀ, ਬੇਟੀ ਕੋਲ ਮਿੰਨੀ ਸ਼ਰਮਾ।
ਤੇ ਆਪਣੇ ਇੱਥੇ ਕੀ ਰਿਸ਼ਤੇਦਾਰੀ ਆ ਅਲਾਣੇ ਪਿੰਡ ਚ ਉਹਨਾਂ ਦੀ?
ਉਹ ਇੱਥੇ ਵਿਆਹੇ ਹੋਏ ਆ ਜੀ ਉਹ। ਹਾਂਜੀ ਹਾਂਜੀ
ਇੱਥੇ ਵੀ ਆਏ ਹੋਏ ਆ, ਇੱਥੇ ਰਹਿ ਕੇ ਗਏ ਆ ਜੀ ਇੱਥੇ?
ਹਾਂ ਜੀ, ਹਾਂ ਜੀ, ਇੱਥੇ ਰਹਿੰਦੇ ਸੀ।
ਹਾਂਜੀ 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 ਹਾਂ, ਮੇਰੇ ਬ੍ਰਦਰ ਸੀ।
ਹੁਣ ਇਸ ਤੋਂ ਪਹਿਲਾਂ ਕਦੋਂ ਗਏ ਸੀਗੇ ਜੀ?
ਲਾਸਟ ਟਾਈਮ ਕਦੋਂ ਉੱਥੇ ਗਏ?
ਤਕਰੀਬਨ 2-3 ਕੁ ਮਹੀਨੇ ਪਹਿਲਾਂ ਵਿਆਹ 'ਚ ਆਏ ਸੀ।
Chardikla Time TV ਲਈ ਪਟਿਆਲਾ ਤੋਂ ਪੱਤਰਕਾਰ ਅਮਰਜੀਤ ਸਿੰਘ ਦੀ ਖਾਸ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।